ਮੋਦੀ ਸਰਕਾਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਬਣਨ ਤੋਂ ਬਾਅਦ ਰਵਨੀਤ ਬਿੱਟੂ ਪਹਿਲੀ ਵਾਰ ਚੰਡੀਗੜ੍ਹ ਬੀਜੇਪੀ ਦਫ਼ਤਰ ਪਹੁੰਚੇ, ਜਿੱਥੇ ਪਾਰਟੀ ਪ੍ਰਧਾਨ ਸੁਨੀਲ ਜਾਖੜ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਪੰਜਾਬ ਦੀਆਂ 13 ਸੀਟਾਂ ਤੇ ਚੋਣ ਲੜਨ ਵਾਲੇ ਉਮੀਦਵਾਰਾਂ ਦੇ ਨਾਲ ਵਿਚਾਰ ਚਰਚਾ ਹੋਈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰਵਨੀਤ ਬਿੱਟੂ ਨੇ ਪੰਜਾਬ ਨੂੰ ਲੈ ਕੇ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਪਲੈਨਿੰਗ ਬਾਰੇ ਦੱਸਿਆ ਤੇ ਪੰਜਾਬ ਨੂੰ ਲੈ ਕੇ ਕੀ ਉਹਨਾਂ ਦਾ ਵਿਜ਼ਨ ਹੈ, ਉਸ ਦੇ ਬਾਰੇ ਵੀ ਮੀਡੀਆ ਦੇ ਨਾਲ ਵਿਚਾਰ ਚਰਚਾ ਕੀਤੀ। ਕੀ ਕਿਹਾ ਰਵਨੀਤ ਬਿੱਟੂ ਨੇ, ਸੁਣੋ ਤੁਸੀਂ ਵੀ।
ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ ਕਰੂੰਗਾ, ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਦਿਨ ਮੈਂ ਬੀਜੇਪੀ ਆਫਿਸ ਆ ਜਿਹੜਾ ਉਹ ਆਇਆ ਏ ਤੇ ਮੈਂ ਸਾਡੇ ਜਾਖੜ ਸਾਹਿਬ ਪ੍ਰਧਾਨ ਜੀ ਤੇ ਸਾਰਾ ਜਿਹੜੀ ਸਾਡੀ ਸਟੇਟ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ 13 ਦੇ 13 ਕੈਂਡੀਡੇਟ ਨੇ ਜਿਹੜੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਹੈ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
सर, किसानों के लिए भी कुछ दिया जाएगा सर? प्राथमिकता क्या रहेगी सर? प्राथमिकता क्या रहेगी? किसानों के लिए भी कुछ करने की कोशिश करेंगे आप?
ਮੈਨੂੰ ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ। ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ ਕਰੂੰਗਾ, ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਦਿਨ ਮੈਂ ਬੀਜੇਪੀ ਆਫਿਸ ਆ ਜਿਹੜਾ ਉਹ ਆਇਆ ਏ ਤੇ ਮੈਂ ਸਾਡੇ ਜਾਖੜ ਸਾਹਿਬ ਪ੍ਰਧਾਨ ਜੀ ਤੇ ਸਾਰਾ ਜਿਹੜੀ ਸਾਡੀ ਸਟੇਟ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ 13 ਦੇ 13 ਕੈਂਡੀਡੇਟ ਨੇ ਜਿਹੜੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਹੈ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
सर, किसानों के लिए भी कुछ दिया जाएगा सर? प्राथमिकता क्या रहेगी सर? प्राथमिकता क्या रहेगी? किसानों के लिए भी कुछ करने की कोशिश करेंगे आप?
ਮੈਨੂੰ ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ। ਮੈਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਹਮੇਸ਼ਾ ਸੁਰਖੀਆਂ 'ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ, ਜੋ ਵੀ ਕਰ ਸਕੂੰਗਾ ਕਰੂੰਗਾ, ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ। ਅੱਜ ਪਹਿਲੇ ਦਿਨ ਮੈਂ ਬੀਜੇਪੀ ਆਫਿਸ ਆ ਜਿਹੜਾ ਉਹ ਆਇਆ ਏ ਤੇ ਮੈਂ ਸਾਡੇ ਜਾਖੜ ਸਾਹਿਬ ਪ੍ਰਧਾਨ ਜੀ ਤੇ ਸਾਰਾ ਜਿਹੜੀ ਸਾਡੀ ਸਟੇਟ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ 13 ਦੇ 13 ਕੈਂਡੀਡੇਟ ਨੇ ਜਿਹੜੇ, ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਹੈ।
ਇਸ ਤੋਂ ਇਲਾਵਾ ਰਿਪਰੈਜ਼ੈਂਟ ਤੁਸੀਂ ਇਕਲੌਤੇ ਹੋ ਜਿਹੜੇ ਕਰੋਗੇ ਪੰਜਾਬ ਨੂੰ, ਉਹਦੇ ਲਈ ਕਿਸ ਤਰੀਕੇ ਰਿਪਰੈਜ਼ੈਂਟ ਕਰੋਗੇ?
सर, किसानों के लिए भी कुछ दिया जाएगा सर? प्राथमिकता क्या रहेगी सर? प्राथमिकता क्या रहेगी? किसानों के लिए भी कुछ करने की कोशिश करेंगे आप?
ਮੈਨੂੰ ਅੰਦਰ ਜਾ ਲੈਣ ਦਿਓ, ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ।